ਈਅ ਅਹ ਨਿਸ ਸਹਜ ਸੁਭਾਏ ਦਰਸ਼ਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਏ ਹੋਵ ਸਿਫਤਖ ਸੰਮਦੀ ਨੂਰ ਅਰਸੋਂ ਹੋ ਕੋਰ ਸੋਹ ਤਉਦ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟਿਆ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾਸਾਹੋ ਜਿਸ ਪਾਸ ਬਹਿਠਿਆ ਸੋਹੀਆ ਸਭਨਾ ਦਾ ਵੇਸਾਹੋ ਸੱਜਣ ਸੱਚਾ ਪਾਤੇ ਸਾਹੋ ਸਿਰ ਸਾਹਾਂ ਦਾ ਸਾਹੋ ਜਿਸ ਪਾਸ ਬਹਿਟਿਆ ਸੋਹੀਆ ਸਭਨਾ ਦਾ ਵੇਸਾ ਹੋ ਸਤ ਤਨ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਸਰੀ මොහල්ලා පැහෙල්ලා කාරදුජා අස්්ට පදියාල් එක්ක ඕ අංකාර සත්්‍ය ගෝර प्रसाद गोरा सागर रत्नी भर पूरे अमृत संत चुग है नहीं दूरे ਰਾਸ ਚੋਗ ਚੁਗ ਹੈ ਪ੍ਰਭ ਪਾਵਾਂ ਸਰਬਰ ਮਹਿ ਹੰਸ ਪ੍ਰਾਨ ਪਤ ਪਾਵਾਂ ਗੋਰ ਸਾਗਰ ਰਤਨੀ ਭਰਪੂਰੇ ਅੰਮ੍ਰਿਤ ਸੰਤ ਚੁਗ ਹੈ ਨਹੀਂ ਦੂਰੇ ਹਾਰੇ ਰਾਸ ਚੋਗ ਚੁਗ ਹੈ ਪ੍ਰਭ ਪਾਵਾਂ ਸਰਵਰ ਮਹਿ ਹੰਸ ਪ੍ਰਾਨ ਪਤ ਪਾਵਾਂ ਕਿਆ ਬੱਗ ਬੱਪੂੜਾ ਛਪੜੀ ਨਾਏ ਕੀ चढ़े डूबा मैल न जाए। रहाओ राखे राखे चरण तरे विचारी दुबेदार छोड़ ਭਾਏ ਨਿਰੰਕਾਰੇ ਮੁਕਤ ਪਦਾਰਥ ਹਾਰੇ ਰਾਸ ਚਾਖੇ ਆਵਣ ਜਾਣ ਰਹੀ ਗੋਰੇ ਰੱਖੇ ਸਰਵਰ ਹੰਸਾ ਛੋੜ ਨ ਜਾਏ ਪ੍ਰੇਮ ਭਗਤ ਕਰੇ ਸਹਜ ਸਮਾਏ ਸਰਵਰ ਮਹਿ ਹੰਸ ਹੰਸ ਮਹਿ ਸਾਗਰ ਅਕੱਥ ਕਥਾ ਗੁਰਬਚਨੀ ਆਦਰ ਸੁੰਨ ਮੰਡਲ ਇਕ ਜੋਗੀ ਬੈਸੇ नारे न ना पुरख कहो को कैसे त्रिपवन जोते रहे लेब लाई सोरे नार नाथ स ਕੇ ਸਰਣਾਈ ਆਨੰਦ ਮੂਲ ਅਨਾਥ ਆਧਾਰੀ ਗੋਰ ਮੋਖੇ ਭਗਤੇ ਸਹਜ ਬਿਚਾਰੀ ਭਗਤੇ ਵੱਸਲ ਭੈ ਕਟਣ ਹਾਰੇ ਹੋ ਮਾਇ ਮਾਰੇ ਮਿਲੇ ਪਗ ਧਾਰੇ ਅਨਿਕ ਯਤਨ ਕਾਰੇ ਕਾਲ ਸੰਤਾਏ ਮਰਨ ਲਿਖਾਈ ਮੰਡਲ ਮਹਿ ਆਏ ਜਨਮ ਪਦਾਰਥ ਦੁਬਿਦਾ ਖੋਵਾ ਆਪਨਾ ਚੀਨਸ ਭ੍ਰਮ ਭ੍ਰਮ ਰੋਵਾ ਕਹਿ ਤਾ ਪੜ ਤਾ ਸੁਨ ਤਾ ਏਕਾ ਜਜ ਧਰਮ ਧਰਣੀ ਧਰਟੇ ਕ ਜਤ ਸਤ ਸੰਜਮ ਰਿਧਾ ਸਮਾਏ ਚੌਥੇ ਪਦ ਕੋ ਜੇ ਮਨ ਪਤੀ ਆਏ ਸਾਚੇ ਨਿਰਮਲ ਮੈਲ ਨ ਲੱਗਾ ਗੁਰ ਕਾ ਸਬਦ ਪਰਮ ਭਉ ਬੱਗਾ ਸੂਰਤ ਮੂਰਤ ਆਦੇ ਅਨੂਪ ਨਾਨਕ ਜਾਚ ਸਾਚ ਸਰੂਪ ਸੱਚੇ ਨਿਰਮਲ ਮਾਣ ਲੱਗਾ ਗੁਰ ਕਾ ਸਬਦ ਪਰਮ ਭਉ ਭਗਤ ਸੂਰਤੇ ਮੂਰਤੇ ਆਦੇ ਅਨੂਪ ਨਾਨਕ ਜਾਚੈ ਸੱਚ ਸਰੂਪ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨਸਰੀ ਮਹੱਲਾ ਪਹਿਲਾ ਘਰ ਦੂਜਾ ਅਸ਼ਟ ਪਦੀਆ ਇੱਕ ਓ ਅੰਕਾਰ ਸਤ ਗੁਰ ਪ੍ਰਸਾਦਿ ਗੁਰ ਸਾਗਰ ਰਤਨੀ ਭਰਪੂਰੇ ਅੰਮ੍ਰਿਤ ਸੰਤ ਚੁਗ ਹੈ ਨਹੀਂ ਦੂਰੇ ਹਾਰੇ ਰਾਸ ਚੋਗ ਚੁਗਹਿ ਪ੍ਰਭ ਭਾਵੈ ਸਰਵਰ ਮਹ ਹੰਸ ਪ੍ਰਾਨ ਪਾਤੇ ਪਾਵੈ